ਕਾਨਫਰੰਸ ਕਿਸ ਸੰਬੰਧ ਦੇ ਵਿੱਚ ਬੁਲਾਈ ਗਈ ਹੈ?
ਅਹ ਸਭ ਤੋਂ ਪਹਿਲਾਂ ਤਾਂ ਅ, ਮੈਂ ਕਿਰਨਜੀਤ ਸਿੰਘ ਗਹਿਰੀ, ਅ, ਅੱਜ ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਤੇ ਮੁਲਾਜ਼ਮ congress ਪੰਜਾਬ ਦਾ ਮੈਨੂੰ ਚੇਅਰਮੈਨ ਨਿਯੁਕਤ ਕੀਤਾ ਹੈ। ਉਹਦੇ ਲਈ ਮੈਂ congress ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਸਾਡੇ ਕੇਕੇਸੀ ਦੇ ਜਿਹੜੇ ਚੇਅਰਮੈਨ ਹੈ ਡਾਕਟਰ ਉਦਿਤ ਰਾਜ ਜੀ, ਉਹਨਾਂ ਦਾ, ਤੇ ਵਿਸ਼ੇਸ਼ ਕਰਕੇ ਸਭ ਤੋਂ ਵੱਧ ਮੈਂ ਧੰਨਵਾਦੀ ਹਾਂ ਰਾਹੁਲ ਗਾਂਧੀ ਜੀ ਦਾ, congress ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਦਾ, ਪ੍ਰਿਯੰਕਾ ਗਾਂਧੀ ਜੀ ਦਾ, ਕੈਪਟਨ ਸੰਧੂ ਜੀ ਦਾ ਤੇ congress ਪਾਰਟੀ ਦੀ ਸਮੁੱਚੀ ਪੰਜਾਬ ਦੀ ਸਾਰੀ ਟੀਮ ਦਾ, ਸਾਰੀ ਲੀਡਰਸ਼ਿਪ ਦਾ। ਤੇ ਨਾਲ ਹੀ ਮੈਂ ਧੰਨਵਾਦੀ ਹਾਂ ਸਾਡੇ Bathinda ਦੀ congress ਕਮੇਟੀ ਦਾ। ਮੇਰੇ ਨਾਲ ਬੈਠੇ ਨੇ ਸਾਡੇ ਜ਼ਿਲ੍ਹਾ congress ਕਮੇਟੀ ਦੇ ਪ੍ਰਧਾਨ ਐਡਵੋਕੇਟ ਰਾਜਨ ਗਰਗ ਜੀ, ਇਹਨਾਂ ਦਾ, ਸਾਡੀ ਸਮੁੱਚੀ ਸਾਰੀ ਜ਼ਿਲ੍ਹਾ congress ਦਾ ਤੇ ਮੇਰੇ ਵਰਕਰਾਂ ਦਾ ਮੈਂ ਅਤੀ ਧੰਨਵਾਦੀ ਹਾਂ। congress ਪਾਰਟੀ ਨੇ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਰਾਜਾ ਵੜਿੰਗ ਜੀ ਨੇ ਮੇਰੇ ਕੰਮ ਨੂੰ ਦੇਖ ਕੇ ਜਿਵੇਂ ਮੇਰਾ ਨਾਮ ਰਿਕਮੈਂਡ ਕਰਕੇ, ਸਿਫਾਰਿਸ਼ ਕਰਕੇ ਭੇਜਿਆ ਤੇ congress ਹਾਈ ਕਮਾਂਡ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਮਝਦਾ ਕਿ congress ਪਾਰਟੀ ਦੇ ਲਈ ਤੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਮਜ਼ਦੂਰ ਵਰਗ ਲਈ, ਪੰਜਾਬ ਦੇ ਮੁਲਾਜ਼ਮਾਂ ਲਈ ਅ, ਮੇਰੇ ਵਾਸਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਅੱਜ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਜਿਹੜੇ ਗੈਰ ਸੰਗਠਿਤ ਮਜ਼ਦੂਰ ਨੇ, ਉਹ ਮਜ਼ਦੂਰ ਮਨਰੇਗਾ ਮਜ਼ਦੂਰ ਵੀ ਨੇ, ਉਹ ਮਜ਼ਦੂਰ ਵਿਚਾਰੇ ਅ, ਰਿਕਸ਼ਾ ਚਾਲਕ, ਜਿਹੜੇ ਵੀ ਮਜ਼ਦੂਰੀ ਕਰਨ ਵਾਲੇ ਲੋਕ ਆ, ਫੈਕਟਰੀਆਂ 'ਚ ਮਜ਼ਦੂਰੀ ਕਰਦੇ ਨੇ, ਹੋਰ ਨੇ, ਉਹ ਸਾਰਾ ਮਤਲਬ ਮੋਸਟਲੀ ਮੈਂ ਸਮਝਦਾ ਕਿ ਸਾਰੇ ਹੀ ਅਸੀਂ ਮਜ਼ਦੂਰ ਆ। ਤੋ ਮਜ਼ਦੂਰ ਵਰਗ ਜਿਹੜਾ ਹੈਗਾ, ਉਹਦੀਆਂ ਮੁਸ਼ਕਲਾਂ ਦੇ ਸੰਬੰਧ 'ਚ ਉਹਨਾਂ ਦੇ ਹੱਲ ਲਈ ਅਸੀਂ ਯਤਨ ਕਰਨੇ ਆ। ਮਜ਼ਦੂਰਾਂ ਨੂੰ ਤੇ ਮੁਲਾਜ਼ਮਾਂ ਨੂੰ congress ਪਾਰਟੀ ਦੀ ਵਿਚਾਰਧਾਰਾ ਤੋਂ ਜਾਣੂ ਕਰਵਾ ਕੇ congress ਪਾਰਟੀ ਦੇ ਨਾਲ ਜੋੜਨਾ, ਕਿਉਂਕਿ ਅੱਜ ਦੇਸ਼ ਦੇ ਵਿੱਚ ਰਾਹੁਲ ਗਾਂਧੀ ਜੀ ਦਾ ਜਿਹੜਾ ਅੱਜ ਵੀ ਬਿਆਨ ਆਇਆ, ਮੈਂ ਰਾਹੁਲ ਗਾਂਧੀ ਜੀ ਨੂੰ ਸਲੂਟ ਕਰਦਾ, ਜਿਹੜਾ ਉਹਨਾਂ ਨੇ ਕਿਹਾ ਹੈ ਕਿ ਮੈਂ ਚਾਹੁੰਦਾ, ਜਾਣੀ congress ਪਾਰਟੀ ਚਾਹੁੰਦੀ ਹੈ ਕਿ ਕਮਜ਼ੋਰ ਤੇ ਗਰੀਬ ਵਰਗ ਦੇ ਲੋਕਾਂ ਨੂੰ ਮੈਂ ਸਤਿਕਾਰਤ ਅਹੁਦਿਆਂ ਦੇ ਉੱਤੇ ਦੇਖਣਾ ਚਾਹੁੰਦਾ। congress ਪਾਰਟੀ ਦੀ ਜਿਹੜੀ ਸੋਚ ਹਮੇਸ਼ਾ ਹੀ ਗਰੀਬਾਂ ਦੇ ਪੱਖੀ ਰਹੀ ਹੈ, ਹਮੇਸ਼ਾ ਹੀ congress ਪਾਰਟੀ ਨੇ ਗਰੀਬਾਂ ਦੇ ਲਈ ਕੰਮ ਕੀਤਾ ਹੈ। ਤੇ congress ਪਾਰਟੀ ਨੇ ਮੇਰੀ ਜ਼ਿੰਮੇਵਾਰੀ ਜਿਹੜੀ ਲਾਈ ਹੈ, ਮੈਂ ਕੋਸ਼ਿਸ਼ ਕਰੂੰਗਾ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਤੇ ਮੈਂ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾ ਸਕਾਂ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਹੈ, ਅੱਜ ਮਾਹੌਲ ਹੈਗਾ ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਹੋਇਆ। ਪਹਿਲਾਂ ਦੇਸ਼ ਦੀ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਵੱਲੋਂ ਕੀਤਾ ਗਿਆ। ਉਸ ਹੋਮ ਮਿਨਿਸਟਰ ਦੇ ਬਿਆਨ ਤੋਂ ਉਤਸ਼ਾਹਤ ਹੋ ਕੇ ਮੈਂ ਸਮਝਦਾ ਅੰਮ੍ਰਿਤਸਰ ਵਾਲੀ ਜਿਹੜੀ ਘਟਨਾ ਹੈ ਉਹ ਵਾਪਰੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਛੇੜਛਾੜ ਕੀਤੀ ਗਈ, ਤੋੜਨ ਦਾ ਯਤਨ ਕੀਤਾ ਗਿਆ। ਭਾਵੇਂ ਬੁੱਤਾਂ ਨਾਲ ਛੇੜਛਾੜ ਕਰਕੇ ਸੰਵਿਧਾਨ ਦੀ ਵਿਚਾਰਧਾਰਾ ਨੂੰ ਤੋੜਿਆ ਨਹੀਂ ਜਾ ਸਕਦਾ, ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨੂੰ ਤੋੜਿਆ ਨਹੀਂ ਜਾ ਸਕਦਾ, ਪਰ ਅੱਜ ਕੁਝ ਸ਼ਕਤੀਆਂ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਤੋਂ ਤੇ ਸੰਵਿਧਾਨ ਦੀ ਵਿਚਾਰਧਾਰਾ ਤੋਂ ਘਬਰਾਉਂਦੀਆਂ, ਦੇਸ਼ ਦੇ ਵਿੱਚ ਨਫ਼ਰਤ ਫੈਲਾਉਣਾ ਚਾਹੁੰਦੀਆਂ, ਜਿਹਦੀ ਚੁਣੌਤੀ ਰਾਹੁਲ ਗਾਂਧੀ ਜੀ ਤੇ ਪ੍ਰਿਯੰਕਾ ਗਾਂਧੀ ਜੀ ਤੇ ਖੜਗੇ ਸਾਹਿਬ, ਸੋਨੀਆ ਗਾਂਧੀ ਜੀ, congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਚੁਣੌਤੀਆਂ ਉਹਨੂੰ ਦੇ ਰਹੀ ਹੈ, ਇਹਨਾਂ ਨੂੰ ਜਵਾਬ ਦੇ ਰਹੀ ਹੈ। ਔਰ ਵਿਸ਼ੇਸ਼ ਕਰਕੇ ਮੈਂ ਇੱਥੇ ਧੰਨਵਾਦ ਕਰਨਾ ਚਾਹੂੰਗਾ ਕੇਸੀ ਵੇਣੂਗੋਪਾਲ ਜੀ ਦਾ, ਜਿਹੜੇ ਆਲ ਇੰਡੀਆ ਦੇ ਸੰਗਠਨ ਦੇ ਸਾਡੇ ਜਨਰਲ ਸੈਕਟਰੀ ਨੇ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾਉਣ ਦੇ ਲਈ ਵਿਸ਼ੇਸ਼ ਰੋਲ ਅਦਾ ਕੀਤਾ। ਤੇ ਇੱਕ ਵਾਰ ਫਿਰ ਮੈਂ ਪ੍ਰੈਸ ਵਾਲੇ ਸਾਥੀਆਂ ਦਾ ਵੀ ਤੁਹਾਡਾ ਅਤੀ ਧੰਨਵਾਦੀ ਹਾਂ ਕਿ ਲੰਬੇ ਸਮੇਂ ਤੋਂ ਮੈਂ ਜਿਹੜੀ ਲੜਾਈ ਗਰੀਬਾਂ ਦੀ, ਦਲਿਤਾਂ ਦੀ, ਮਜ਼ਦੂਰਾਂ ਦੀ, ਮੁਲਾ ਹਰ ਵਰਗ ਦੇ ਲੋਕਾਂ ਦੀ ਲੜਾਈ ਲੜੀ ਤੇ ਲੜਾਈ ਲੜ ਕੇ ਕਿਰਨਜੀਤ ਸਿੰਘ ਗਹਿਰੀ ਦੀ ਪਹਿਚਾਣ ਪ੍ਰੈਸ ਮੀਡੀਆ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਬਣੀ ਤੇ ਮੇਰੇ ਵਰਕ ਨੂੰ ਦੇਖਦੇ ਹੋਏ ਮੈਨੂੰ congress ਪਾਰਟੀ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਤੇ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਊਂਗਾ ਔਰ congress ਪਾਰਟੀ ਦਾ ਝੰਡਾ ਅਸੀਂ ਬੁਲੰਦ ਕਰਾਂਗੇ। ਮਜ਼ਦੂਰਾਂ, ਮੁਲਾਜ਼ਮਾਂ ਦੇ ਹਰ ਵਰਗ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਲੜਾਂਗੇ। ਤਕੜੇ ਹੋ ਕੇ congress ਪਾਰਟੀ ਨੂੰ ਵੀ ਤਕੜਾ ਕਰਾਂਗੇ। ਪੰਜਾਬ ਨੂੰ ਅੱਜ ਦਾ ਜਿਹੜਾ ਮਾਹੌਲ ਹੈ, ਇਸ ਮਾਹੌਲ ਦੇ ਮੁਤਾਬਕ ਪੰਜਾਬ ਨੂੰ ਬਚਾਉਣ ਲਈ ਵੀ ਕੰਮ ਕਰਾਂਗੇ। ਔਰ ਮੈਨੂੰ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਾਡੇ ਦੇਸ਼ ਦਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਮੇਰਾ ਛੱਬੀ ਇੰਚ ਦਾ, ਛਪੰਜਾ ਇੰਚ ਦਾ ਸੀਨਾ, ਤੇ ਅੱਜ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਅਮਰੀਕਾ ਤੋਂ ਗੋਰੇ ਇੱਥੇ ਆਉਣਗੇ, ਇੰਨਾ ਬਦਲਾਅ ਅਸੀਂ ਪੈਦਾ ਕਰ ਦਿਆਂਗੇ। ਪਰ ਬੜੀ ਸ਼ਰਮਨਾਕ ਗੱਲ ਅੱਜ ਹੋਈ ਹੈ ਕਿ ਉੱਥੋਂ ਅਮਰੀਕਾ ਤੋਂ ਸਾਡੇ ਭਾਰਤੀਆਂ ਨੂੰ, ਸਾਡੇ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਜਹਾਜ਼ ਦੇ ਰਾਹੀਂ ਪੰਜਾਬ ਨੂੰ ਭੇਜਿਆ ਗਿਆ। ਤੇ ਇਹ ਬੜੀ ਸ਼ਰਮਨਾਕ ਗੱਲ ਹੈ। ਇਹਦੇ 'ਚ ਪੰਜਾਬ ਸਰਕਾਰ ਦਾ ਵੀ ਫੇਲਰ ਹੈ ਤੇ ਕੇਂਦਰ ਸਰਕਾਰ ਦਾ ਵੀ ਫੇਲਰ ਹੈ। ਔਰ ਇਹਦੇ ਲਈ ਪ੍ਰਧਾਨ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੈਂ ਸਮਝਦਾ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਜਿਹੜਾ ਬੱਚਿਆਂ ਦਾ ਅਪਮਾਨ ਹੱਥਕੜੀਆਂ ਲਾ ਕੇ ਇਸ ਤਰ੍ਹਾਂ ਭੇਜਣਾ, ਇਹ ਜਿਹੜਾ ਅਪਮਾਨ ਹੋਇਆ, ਇਹ ਮੈਂ ਸਮਝਦਾ ਪੰਜਾਬ ਦੇ ਸਮੁੱਚੇ ਦੇਸ਼ ਦੇ ਲੋਕਾਂ ਦਾ ਅਪਮਾਨ ਹੋਇਆ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਤੇ ਲੋਕਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ।
सर, जैसे आपका ये मजदूर संगठन की आज जैसे बात कर रहे हैं, तो उसकी क्या स्ट्रेटजी है, क्या प्लानिंग है अभी what next? जब आप बने हैं चेयरमैन, तो क्या प्लानिंग आप लेके चले अभी ये?
ਦੇਖੋ, ਹਲੇ ਤਾਂ ਅੱਜ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਤੋ ਅਸੀਂ ਉਸ ਜ਼ਿੰਮੇਵਾਰੀ ਨੂੰ ਇੱਕ ਪਲੈਨਿੰਗ ਕਰਾਂਗੇ।
हम्म हम्म
ਅ, ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ congress ਪਾਰਟੀ ਦੇ ਜਿੰਨਾ ਜ਼ਿਲ੍ਹੇ ਜਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਹੈਗੇ ਆ, ਉਹਨਾਂ ਨਾਲ, ਕਿਉਂਕਿ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ, ਅ, ਸੰਗਠਨ ਦੇ ਜਿੰਨੇ ਵੀ ਅਹੁਦੇਦਾਰ ਹੈਗੇ ਆ, ਜਿਵੇਂ ਸਾਡੇ ਇੱਥੇ ਰਾਜਨ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਅ, ਦਿਹਾਤੀ ਦੇ ਜਟਾਣਾ ਜੀ ਜ਼ਿਲ੍ਹਾ ਪ੍ਰਧਾਨ ਨੇ, ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਹੈਗੇ ਆ ਜਾਂ ਸਾਡੇ ਹਲਕਿਆਂ ਦੇ ਇੰਚਾਰਜ ਹੈਗੇ ਆ, ਕੋਆਰਡੀਨੇਟਰ ਹੈਗੇ ਆ, ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕਰਕੇ ਤੇ congress ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਸਾਰਾ ਵਿਚਾਰ ਵਟਾਂਦਰਾ ਕਰਕੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਅਸੀਂ ਜਿਹੜੀ ਹੈ ਸਾਡਾ ਵਰਕਿੰਗ ਜਿਹੜਾ ਸਟਾਈਲ ਹੋਊਗਾ, ਉਹ ਅਸੀਂ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਅ, ਖੁਲਾਸਾ ਕਰਾਂਗੇ ਕਿ ਅਸੀਂ ਕਿਸ ਤਰ੍ਹਾਂ ਦਾ ਸਟ੍ਰੈਟਜੀ ਨਾਲ ਕੰਮ ਕਰਾਂਗੇ।
हम्म हम्म
ਪਰ ਹਾਂ, ਪੰਜਾਬ ਨੂੰ ਬਚਾਉਣ ਲਈ, congress ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਯਤਨ ਕਰਾਂਗੇ।
ये जो संगठन है, संगठन की कुछ तो प्लानिंग होगी भी, ये संगठन बना है तो उसका कोई थीम होगा, कोई लक्ष्य होगा, उद्देश्य होगा जिसके लेके काम कर रहा है ये।
ਸੰਗਠਨ, ਦੇਖੋ, ਸੰਗਠਨ ਆਲ ਇੰਡੀਆ ਲੈਵਲ ਤੇ ਸੰਗਠਨ congress ਪਾਰਟੀ ਦਾ, ਜਦੋਂ ਦੀ congress ਪਾਰਟੀ ਬਣੀ ਹੈ ਉਦੋਂ ਦਾ ਇਹ ਸੰਗਠਨ ਸਾਡਾ ਬਣਿਆ।
जी जी
congress ਪਾਰਟੀ ਦੀ ਫਰੰਟਲ ਆਰਗੇਨਾਈਜੇਸ਼ਨ ਹੈਗੀਆਂ ਜਿਹੜੀਆਂ ਸਾਡੀਆਂ, ਉਹ ਫਰੰਟ- ਅ, ਹਰ ਆਪਦੇ ਆਪਦੇ ਅ, ਜਿਹੜੇ ਆ ਸਿਸਟਮ ਨਾਲ ਉਹ ਕੰਮ ਕਰਦੀਆਂ।
जी हम्म।
ਅ, ਮੈਂ ਜਿਹੜੀ ਬੇਨਤੀ ਕੀਤੀ ਹੈ ਕਿ ਉਹ ਸਾਰਾ ਸਿਸਟਮ ਹੈਗਾ, ਪਰ ਉਹ ਸਾਰਾ ਸਿਸਟਮ ਪੰਜਾਬ ਦੇ ਵਿੱਚ ਅਸੀਂ ਕਿਸ ਤਰ੍ਹਾਂ ਇੰਪਲੀਮੈਂਟ ਕਰਨਾ ਹੈ, ਉਹ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਬੈਠ ਕੇ ਤੇ ਸਾਡੇ ਮਾਣਯੋਗ ਸਾਡੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਦੇ ਨਾਲ ਬੈਠ ਕੇ ਤੇ ਮਾਣਯੋਗ ਸਾਡੇ ਸਾਰੇ ਹਲਕਿਆਂ ਦੇ ਜਿਹੜੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਜਾਂ ਹਲਕਾ ਇੰਚਾਰਜ, ਉਹਨਾਂ ਨਾਲ ਬੈਠ ਕੇ ਅਸੀਂ ਸਟ੍ਰੈਟਜੀ ਨੂੰ ਆਊਟ ਕਰਾਂਗੇ, ਅਸੀਂ ਇਹਨੂੰ ਕਿਵੇਂ ਇੰਪਲੀਮੈਂਟ ਕਰਨਾ। ਹਾਂ, ਕਰਾਂਗੇ ਜ਼ਰੂਰ ਤੇ ਇਸ ਮੇਰੀ ਜ਼ਿੰਮੇਵਾਰੀ ਜਿਹੜੀ ਪਾਈ ਹੈ ਤੇ ਛੇ ਮਹੀਨਿਆਂ 'ਚ ਇਹਦਾ ਰਿਜ਼ਲਟ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ।
चलिए।